ਹਲਕਾ ਪੋਹਾ ਵਿੱਚ ਲਗਾਤਾਰ ਕਾਂਗਰਸ ਪਰਿਵਾਰ ਦੇ ਵਿੱਚ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਲਗਾਤਾਰ ਹਰ ਰੋਜ਼ ਕੋਈ ਨਾ ਕੋਈ ਪਰਿਵਾਰ ਆਪਣੀ ਆਪਣੀ ਪਾਰਟੀ ਛੱਡ ਕਾਂਗਰਸ ਵਿੱਚ ਸ਼ਾਮਿਲ ਹੋ ਰਿਹਾ ਹੈ। ਕੱਲ੍ਹ ਵੀ ਅੱਡਾ ਬਣੀ ਲੋਧੀ ਕਾਂਗਰਸ ਦਫ਼ਤਰ ਵਿੱਚ ਕਈ ਪਿੰਡਾਂ ਦੇ ਪਰਿਵਾਰਾਂ ਨੇ ਆਪਣੀ ਆਪਣੀ ਪਾਰਟੀ ਛੱਡ ਕਾਂਗਰਸ ਦਾ ਹੱਥ ਫੜਿਆ ਸੀ ਅਤੇ ਅੱਜ ਫਿਰ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਰਹਿਨੁਮਾਈ ਵਿੱਚ ਭਾਜਪਾ ਦੇ ਕਈ ਨੌਜਵਾਨਾਂ ਨੇ ਕਾਂਗਰਸ ਦਾ ਹੱਥ ਫੜਿਆ ਹੈ, ਜਿਨ੍ਹਾਂ ਨੂੰ ਖੁਦ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਆਪਣੀ ਪਾਰਟੀ ਵਿੱਚ ਸ਼ਾਮਿਲ ਕੀਤਾ ਗਿਆ। ਦੱਸਣਯੋਗ ਹੈ ਕਿ ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਉਹਨਾਂ ਨੂੰ ਪਾਰਟੀ ਵਿੱਚ ਕੋਈ ਮਾਨ ਸਨਮਾਨ ਨਹੀਂ ਮਿਲ ਰਿਹਾ ਸੀ, ਜਿਸ ਕਾਰਨ ਉਹਨਾਂ ਵੱਲੋਂ ਕਾਂਗਰਸ ਪਾਰਟੀ ਦਾ ਹੱਥ ਫੜਿਆ ਗਿਆ ਹੈ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਕਿੱਥੋਂ ਕੱਟ ਕੇ ਆਏ ਕਾਂਗਰਸ?
ਅਸੀਂ ਪਿਛਲੇ ਘੱਟ ਤੋਂ ਘੱਟ ਵੀ 10 ਸਾਲ ਤੋਂ ਬੀਜੇਪੀ ਪਾਰਟੀ ਨਾਲ ਚੱਲ ਰਹੇ ਸੀ ਤੇ ਅੱਜ ਅਸੀਂ ਬੀਜੇਪੀ ਪਾਰਟੀ ਨੂੰ ਛੱਡ ਕੇ ਕਾਂਗਰਸ ਜੁਆਇਨਿੰਗ ਕੀਤੀ ਹੈ ਔਰ ਵਿਦ 20-25 ਮੁੰਡੇ ਨਾਲ ਲੈ ਕੇ ਐਮਐਲਏ ਜੋਗਿੰਦਰਪਾਲ ਹੋਣਾ ਦੇ ਦਫ਼ਤਰ ਆਏ ਹਾਂ ਔਰ ਮੁੰਡੇ ਦੀ ਜੁਆਇਨਿੰਗ ਕਰਵਾਈ ਹੈ ਔਰ ਅੱਗੇ ਵੀ ਅਸੀਂ ਇਹਨਾਂ ਦਾ ਹੀ ਸਾਥ ਦੇਵਾਂਗੇ ਕਾਂਗਰਸ ਪਾਰਟੀ ਦਾ, ਹਰ ਟਾਈਮ, ਐਨੀ ਟਾਈਮ, ਪੂਰੀ ਉਮਰ ਮਤਲਬ ਕਿ ਹੁਣ ਕਾਂਗਰਸ ਨਾਲ ਹੀ ਅਸੀਂ ਚੱਲਣਾ ਆ।
ਕੀ ਕਾਰਨ ਰਿਹਾ ਬੀਜੇਪੀ ਛੱਡਣ ਦਾ?
ਸਾਨੂੰ ਕੁਛ ਵਧੀਆ ਨਹੀਂ ਲੱਗੀ ਸਰਕਾਰ। ਆਮ ਆਦਮੀ ਪਾਰਟੀ ਆਈ ਹੈ, ਨਜਾਇਜ਼ ਮੁੰਡੇ ਦੇ ਪਰਚੇ ਹੋਏ ਆ, ਹਰ ਇੱਕ ਮੁੰਡੇ ਦੇ ਨਜਾਇਜ਼ ਪਰਚਾ, ਹਰ ਕਿਸੇ ਦੇ ਜੇ ਹੈ ਪਰਚਾ ਕਿਹਨਾਂ ਦੇ ਆ, ਜਿਨ੍ਹਾਂ ਨੇ ਉਹਨਾਂ ਨੂੰ ਵੋਟ ਨਹੀਂ ਪਾਈ। ਜਿਹੜੇ ਮੁੰਡੇ ਦੇ ਨਾਲ ਚੱਲੇ ਸੀ, ਅੱਜ ਉਹਨਾਂ ਦੇ ਵੀ ਪਰਚੇ ਆ। ਇਸ ਕਰਕੇ ਸਾਨੂੰ ਬਾਕੀ ਪਾਰਟੀ ਨਹੀਂ ਚੰਗੀ ਲੱਗੀਆਂ ਤੇ ਇਸ ਲਈ ਅਸੀਂ ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ।
ਅੱਜ ਜੁਆਇਨਿੰਗ ਕਰਾਈ ਗਈ।
ਦੇਖੋ, ਬੜੀ ਖੁਸ਼ੀ ਦੀ ਗੱਲ ਹੈ, ਸੱਤਾ 'ਚ ਜਿਹੜੀ ਸਰਕਾਰ ਬੈਠੀ ਹੈ, ਉਹ ਅਗਰ ਕੋਈ ਬੰਦਾ ਸਰਪੰਚ ਹੈ ਜੋ ਮੇਰੇ ਨਾਲ ਟਾਈ ਅਪ ਹੈ, ਤੇ ਉਹ ਬੰਦਾ ਵਿਚਾਰਾ ਜੇ ਕੋਈ ਕੰਮ ਕਰਾਉਂਦਾ ਹੈ, ਕਈ ਵਾਰੀ ਜਿਹੜੇ ਬੰਦੇ ਕੰਮ ਕਰਦੇ ਆ ਜਾਂ ਸਕੂਲ ਪੜ੍ਹਦੇ ਆ ਤੇ ਕਿਤੇ ਗਲਤੀ ਵੀ ਹੋ ਜਾਂਦੀ ਹੈ, ਉਹ ਦੇ ਦਿੰਦੇ। ਕਿਹੜਾ ਬੰਦਾ ਸਰਪੰਚ ਦੀ ਗਲਤੀ ਕਰੇ ਤੇ ਧੱਕੇ ਨਾਲ ਉਹਦੇ ਗਲ 'ਚ ਪਰਨਾ ਪਾਈਏ। ਜੇ 2-3 ਦਿਨ ਦੀ ਗੱਲ ਹੈ, ਹੈਬੋ ਪਿੰਡ 'ਚ ਮੇਰਾ ਸਰਪੰਚ ਹੈ, ਧੱਕੇ ਨਾਲ ਉਹਨੂੰ ਪਰਨਾ ਪਾਇਆ ਤੇ ਉਹ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਗਿਆ ਤੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ। ਇਹ ਪਾਰਲੇ ਪਾਸੋਂ ਮੁੰਡੇ ਆਏ ਦਾ, ਕੋਈ ਢਿੰਡੇ ਤੋਂ ਆਏ ਦਾ, ਜਿਹੜੇ ਵੀ ਸਾਡੇ ਪਾਰ ਪਿੰਡ ਹੈ, ਸਾਰੇ ਮੁੰਡੇ ਨੀਤੀਆਂ ਦੇਖ ਕੇ ਇਹਨਾਂ 17 ਤੋਂ 22 ਮੇਰਾ ਕੰਮ ਦੇਖਿਆ। ਤੇ ਕਈ ਵਾਰੀ ਮੁੰਡੇ ਨਾ ਬਹਿਕਾਵੇ 'ਚ ਵੀ ਆ ਜਾਂਦੇ ਆ, ਬੱਚੇ ਨਹੀਂ ਸਮਝ ਲੱਗਦੀ। ਤੇ ਇਹ ਮੁੰਡੇ ਹੋ ਸਕਦਾ ਵੀ 22 ਦੇ ਵਿੱਚ ਜਿਹੜੇ ਉਹਦੇ ਨਾਲ ਚੱਲੇ ਹੋਣ, ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਨਹੀਂ ਯਾਰ, ਕੋਈ ਕੰਮ ਨਹੀਂ, ਜੋਗਿੰਦਰਪਾਲ ਹੀ ਠੀਕ ਕਰ ਸਕਦਾ ਕੰਮ। ਬਗੈਰ ਪੁੱਛੋਂ ਮੁੰਡੇ ਹਰ ਰੋਜ਼ 20-20, 25-25 ਮੁੰਡੇ ਪਰਿਵਾਰ ਜਿਹੜੇ ਸ਼ਾਮਲ ਹੋ ਰਹੇ ਆ ਔਰ ਕਿਸੇ ਨੂੰ ਕੋਈ ਪ੍ਰੈਸ਼ਰ ਨਹੀਂ।
ਹਮੇਸ਼ਾ ਜਿਹੜੀ ਸਰਕਾਰ, ਜਿਹੜੀ ਪਾਰਟੀ, ਜਿਹੜਾ ਮੌਕੇ ਦਾ ਲੀਡਰ ਹੈ, ਉਹ ਅਗਰ ਲੋਕਾਂ ਨਾਲ ਪਿਆਰ ਕਰਦਾ ਤੇ ਲੋਕੀ ਉਹਦੇ ਨਾਲ ਜੁੜਦੇ ਆ। ਅਗਰ ਉਹਨੇ ਕੰਮ ਅੱਛੇ ਕੀਤੇ ਆ ਤੇ ਲੋਕੀ ਜੁੜਦੇ ਆ। ਔਰ ਮੈਂ ਇਹ ਆਪਣੇ ਮੁੰਡਿਆਂ ਨੂੰ ਵਧਾਈ ਵੀ ਦਿੰਦਾ, ਤੁਸੀਂ ਮੇਰਾ ਹਿੱਸਾ ਹੋ, ਮੇਰਾ ਹਲਕਾ, ਮੇਰਾ ਪਰਿਵਾਰ ਹੈ ਤੇ ਮੇਰਾ ਪਰਿਵਾਰ ਹੈ। ਔਰ 24 ਘੰਟੇ ਲਈ ਤੁਹਾਡੇ ਲਈ ਮੈਂ ਤਿਆਰ ਹਾਂ। ਮੇਰੀ ਬੱਚਿਆਂ ਅੱਗੇ, ਨੌਜਵਾਨਾਂ ਅੱਗੇ ਇਹ ਬੇਨਤੀ ਹੈ, ਅੱਛੇ ਕੰਮ ਕਰੋ, ਮੈਂ ਤੁਹਾਡੇ ਨਾਲ ਹਾਂ। ਕੋਈ ਗਲਤ ਕੰਮ ਕਰੇ ਤੇ ਉਹਦੇ ਲਈ ਮੈਨੂੰ ਦਿੱਕਤ ਆ। ਕੋਈ ਨਸ਼ੇ 'ਚ ਨਹੀਂ ਫਸਣਾ ਚਾਹੀਦਾ। ਕਾਰੋਬਾਰ ਤੁਸੀਂ ਦੱਸੋ, ਮੈਂ ਤੁਹਾਡੀ ਕੋਸ਼ਿਸ਼ ਕਰਾਂਗਾ ਵੀ ਹਮੇਸ਼ਾ ਤੁਸੀਂ ਅਗਾਂਹ ਵਧੋ। ਇਸ ਕਰਕੇ ਅੱਜ ਜਿਹੜੀ 3.5 ਸਾਲ ਹੋ ਗਿਆ ਸਰਕਾਰ ਬਣੀ ਦੀ ਆਮ ਆਦਮੀ ਪਾਰਟੀ, ਇੰਨੀ ਸਿਵਾਏ ਪਰਚਿਆਂ ਤੋਂ ਔਰ ਕੋਈ ਕੰਮ ਨਹੀਂ ਕੀਤਾ। ਅੱਜ ਦੇਖੋ, ਸੂਬੇ ਦੇ ਵਿੱਚ ਲਾਅ ਐਂਡ ਆਰਡਰ ਦੀ ਕੋਈ ਕੰਟਰੋਲ ਨਹੀਂ ਔਰ ਉਧਰ ਨਸ਼ੇ ਚੱਲ ਰਹੇ ਆ ਕਿ ਇੱਧਰ ਗੋਲੀ ਵੱਜ ਰਹੀ ਹੈ। ਮਤਲਬ ਲੋਕੀ ਆਪਣੇ ਆਪ ਨੂੰ ਠੱਗਾ ਹੋਇਆ ਮਹਿਸੂਸ ਕਰ ਰਹੇ ਆ। ਕੋਈ ਕੰਮ ਨਹੀਂ ਹੈਗਾ, ਕੋਈ ਕਿਤੇ ਡਿਵੈਲਪਮੈਂਟ ਦਾ ਕੰਮ ਨਹੀਂ। ਇਹ ਸਰਕਾਰ ਜੇ ਦੇਖਿਆ ਜਾਏ ਤੇ ਪਰਚਿਆਂ ਵਾਲੀ ਸਰਕਾਰ ਆ, ਕੋਈ ਕੁਛ ਨਹੀਂ ਆਣਾ ਕੋਲ। ਮੈਂ ਫੇਰ ਆਪਣੇ ਮੁੰਡਿਆਂ ਨੂੰ ਵਧਾਈ ਦਿੰਦਾ ਔਰ ਬਾਬੇ ਨਾਨਕ ਅੱਗੇ ਮੈਂ ਪ੍ਰਾਰਥਨਾ ਕਰਨਾ ਵੀ ਬੱਚਿਆਂ ਦੇ ਉੱਤੇ ਔਰ ਸਾਡੇ ਸਾਰੇ ਸੂਬੇ ਦੇ ਉੱਤੇ, ਸਾਰੇ ਦੇਸ਼ ਦੇ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ ਤੇ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨੇ ਮੇਰੀ ਕਾਮਨਾ। ਜੈ ਹਿੰਦ।